ਸੋਹਣੇ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਹੀਓ, ਸੋਹਣੇ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਹੀਓ। ਇਹਨਾਂ ਨੇ ਇੱਕ ਤਰ੍ਹਾਂ ਦਾ ਪੰਜਾਬ ਨੂੰ ਟਾਰਗੇਟ ਹੀ ਮੰਨਿਆ ਹੋਇਆ ਹੈਗਾ। ਅਸੀਂ ਪੰਜਾਬ ਨੂੰ ਹਰ ਪੱਖੋਂ ਕਿਸ ਤਰ੍ਹਾਂ ਕਮਜ਼ੋਰ ਕਰਨਾ ਹੈ। ਦੂਜੀ, ਮੰਡੀਆਂ ਨੂੰ ਅਸੀਂ ਜਿੰਨੀਆਂ ਵੀ ਸਾਡੇ ਪੰਜਾਬ ਦੀਆਂ ਮੰਡੀਆਂ, ਅਸੀਂ ਉਹਨਾਂ ਨੂੰ ਗਰੋਸਰੀ ਸਟੋਰਾਂ ਦੇ ਵਿੱਚ ਜਾਂ ਵੇਅਰ ਹਾਊਸ ਦੇ ਰੂਪ ਦੇ ਵਿੱਚ ਵੀ ਵਰਤ ਸਕਦੇ ਹਾਂ, ਕਿਉਂਕਿ ਸਰਕਾਰੀ ਮੰਡੀਆਂ ਹਨ। Tringle Party Of Punjab ਇਹੀ ਕਹਿੰਦੀ ਹੈ ਵੀ ਸੈਂਟਰ ਸਰਕਾਰਾਂ ਦਾ ਖਹਿੜਾ ਛੱਡੋ। ਅਸੀਂ ਤਾਂ ਇਹ ਵੀ ਕਹਿੰਦੇ ਆ ਪੰਜਾਬ ਸਰਕਾਰ ਦਾ ਵੀ ਖਹਿੜਾ ਛੱਡੋ। ਤੁਸੀਂ ਆਪਣੇ ਲੈਵਲ ਤੇ ਕਿਸਾਨਾਂ ਨੂੰ ਵੀ ਮੈਨੇਜਮੈਂਟ ਦੇ ਵਿੱਚ ਲੈ ਕੇ ਆਉਣਾ, ਇਹੀ ਟ੍ਰਾਇੰਗਲ ਪਾਰਟੀ ਦਾ ਇੱਕ ਬਹੁਤ ਵੱਡਾ ਏਜੰਡਾ ਹੈ, ਜਿਹੜੇ ਕਿ ਅੱਜ ਕਿਸਾਨ ਨਹੀਂ ਸਮਝ ਰਹੇ। ਪੰਜਾਬ ਦੇ ਵਿੱਚੋਂ ਬਹੁਤ ਸਾਰਾ ਧਨ ਇਕੱਠਾ ਕਰਕੇ ਸੈਂਟਰ ਲੈ ਜਾਂਦਾ ਹੈ, ਭਾਵੇਂ ਕਿ ਉਹ GST ਦੇ ਰੂਪ ਵਿੱਚ ਹੋਵੇ ਜਾਂ ਇਨਕਮ ਟੈਕਸ ਦੇ ਰੂਪ ਵਿੱਚ ਹੋਵੇ ਜਾਂ ਟੋਲ ਟੈਕਸ ਦੇ ਰੂਪ ਵਿੱਚ ਹੋਵੇ ਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਬਾਰੇ ਵਿੱਚ ਤੇ ਪੰਜਾਬ ਦੇ ਲੋਕਾਂ ਦੇ ਬਾਰੇ ਵਿੱਚ ਹੈ। ਅਸੀਂ ਕੱਲ੍ਹ ਵੀ ਇੱਕ ਦੇਸ਼ ਪੰਜਾਬ ਦੇ ਬਾਰੇ ਦੇ ਵਿੱਚ, ਲੋਕਾਂ ਦੇ ਬਾਰੇ ਵਿੱਚ ਇੱਕ ਵੀਡੀਓ ਪਾਈ ਸੀ, ਉਸ ਨੂੰ ਵੀ ਵਧੀਆ ਰਿਸਪੌਂਸ ਮਿਲਿਆ। ਅਸੀਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ, ਕਮੈਂਟ ਵੀ ਆਏ ਹਨ। ਇਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਫੇਰ ਅਸੀਂ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਇਹੀ ਹੈ, ਪੰਜਾਬ ਦੇ ਲੋਕਾਂ ਬਾਰੇ, ਸਾਡੇ ਦੇਸ਼ ਪੰਜਾਬ ਦੇ ਬਾਰੇ ਦੇ ਵਿੱਚ ਹੈ। ਜੇ ਅਸੀਂ ਗੱਲ ਕਰੀਏ 1975 ਦੀ, ਜਦੋਂ ਕਿ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀਗਾ, ਜਿੱਥੇ ਮੈਂ ਪੜ੍ਹਿਆ ਉੱਥੇ ਹੀ ਮੇਰੇ ਫਾਦਰ ਟੀਚਰ ਸਨ।
ਪੰਜਵੀਂ ਕਲਾਸ ਮੈਂ ਉਹਨਾਂ ਦੀ ਦੇਖ ਰੇਖ ਹੇਠ ਵੀ ਪਾਸ ਕੀਤੀ ਹੈ। ਉਦੋਂ ਅਕਸਰ ਇੱਕ ਮੁਹਾਵਰਾ ਪ੍ਰਚਲਿਤ ਸੀਗਾ, ਸੋਹਣੇ ਦੇਸਾਂ ਵਿੱਚੋਂ ਦੇਸ ਪੰਜਾਬ ਨਹੀਂ ਸਹੀਓ, ਸੋਹਣੇ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਹੀਓ। ਅੱਜ ਅਸੀਂ ਉਸੇ ਪੰਜਾਬ ਦੀ ਹੀ ਗੱਲ ਕਰਦੇ ਹਾਂ, ਕਿਉਂਕਿ ਅੱਜ ਸਾਡਾ ਪੰਜਾਬ ਦੀ ਜਿਹੜੀ ਰਾਜਨੀਤੀ ਆ, ਉਹ ਅੱਜ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਲਈ ਅਨੁਕੂਲ ਨਹੀਂ ਹੈ। Tringle Party Of Punjab ਜਿਹੜੀ ਕਿ ਦੇਸ਼ ਪੰਜਾਬ ਦੇ ਲਈ ਹੀ ਬਣੀ ਹੈ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ, ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਪੰਜਾਬ ਤੋਂ ਲੈ ਕੇ ਹਰ ਸਟੇਟ ਤੱਕ, ਹਰ ਦੇਸ਼ ਤੱਕ ਲੈ ਕੇ ਜਾਣਾ। ਇਹਦੇ ਵਿੱਚ ਅਸੀਂ ਤਾਂ ਹੀ ਕਾਮਯਾਬ ਹੋਵਾਂਗੇ ਜੇਕਰ ਅਸੀਂ, ਜਿਵੇਂ ਕਿ ਸਾਡੇ ਦੇਸ਼ ਦੀਆਂ ਨੈਸ਼ਨਲ ਪਾਰਟੀਆਂ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਅਸੀਂ ਇਸ ਦੀ ਸੋਚ ਨੂੰ ਖੁੰਢਾ ਕਰਨਾ, ਕਿਉਂਕਿ ਸਾਨੂੰ ਪਹਿਲਾਂ ਇਹਦੀ ਸੋਚ ਨੂੰ ਖੁੰਢਾ ਕਰਨਾ ਪੈਣਾ। ਖੁੰਢਾ ਕਰਨ ਦਾ ਭਾਵ ਇਹ ਨਹੀਂ ਗਾ ਬਈ ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕੋਈ ਇੱਟ ਰੋੜਾ ਲੈ ਕੇ ਕਿਸੇ ਤਿੱਖੀ ਚੀਜ਼ ਨੂੰ ਖੁੰਢਾ ਕਰਨਾ, ਮੈਂ ਇਸ ਦੀ ਗੱਲ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਹਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਹਨ ਪੰਜਾਬ ਦੇ ਵਿੱਚ, ਭਾਵੇਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਸੈਂਟਰ ਦੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚੋਂ ਬਹੁਤ ਸਾਰਾ ਧਨ ਇਕੱਠਾ ਕਰਕੇ ਸੈਂਟਰ ਲੈ ਜਾਂਦਾ ਹੈ, ਭਾਵੇਂ ਕਿ ਉਹ GST ਦੇ ਰੂਪ ਵਿੱਚ ਹੋਵੇ ਜਾਂ ਇਨਕਮ ਟੈਕਸ ਦੇ ਰੂਪ ਵਿੱਚ ਹੋਵੇ ਜਾਂ ਟੋਲ ਟੈਕਸ ਦੇ ਰੂਪ ਵਿੱਚ ਹੋਵੇ ਜਾਂ ਰੋਡ ਟੈਕਸ ਦੇ ਰੂਪ ਵਿੱਚ ਹੋਵੇ। ਬਹੁਤ ਸਾਰੇ ਟੈਕਸ ਹਨ ਜਿਹੜੇ ਕਿ ਹਰ ਸਟੇਟ ਹੀ ਤਕਰੀਬਨ ਦਿੰਦਾ ਹੈ। ਅਸੀਂ ਗੱਲ ਪੰਜਾਬ ਦੀ ਹੀ ਕਰਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਜਿੰਨੇ ਵੀ ਸੈਂਟਰ ਦੇ ਇਨਕਮ ਸੋਰਸ ਆ, ਉਹ ਸਾਰੇ ਸਾਨੂੰ ਖੁੰਢੇ ਕਰਨੇ ਪੈਣੇ ਆ, ਭਾਵੇਂ ਉਹ ਰੇਲਵੇ ਆ, ਭਾਵੇਂ ਉਹ ਡਾਕ ਵਿਭਾਗ ਹੈ, ਇਸ ਤਰ੍ਹਾਂ ਹੋਰ ਵੀ ਸੈਂਟਰ ਦੇ ਬਹੁਤ ਸਾਰੇ ਅਦਾਰੇ ਜਿਹੜੇ ਕਿ ਪੰਜਾਬ ਦੇ ਵਿੱਚ ਹਨ, ਬਹੁਤ ਸਾਰਾ ਧਨ ਇਕੱਠਾ ਕਰਕੇ ਸੈਂਟਰ ਦੇ ਵਿੱਚ ਲੈ ਜਾਂਦੇ ਹਨ। ਉਹਦੇ ਇਵਜ਼ ਦੇ ਵਿੱਚ ਪੰਜਾਬ ਨੂੰ ਕੁਝ ਵੀ ਨਹੀਂ ਮਿਲਦਾ। ਅਸੀਂ ਇਹ ਨਹੀਂ ਕਹਿੰਦੇ ਵੀ ਰੇਲਾਂ ਅਸੀਂ ਬੰਦ ਕਰਾਵਾਂਗੇ ਜਾਂ ਅਸੀਂ ਲੋਕਾਂ ਨੂੰ ਚੜ੍ਹਨ ਤੋਂ ਰੋਕਾਂਗੇ। ਅਸੀਂ ਇਹਦਾ ਅਲਟਰਨੇਟਿਵ ਹੱਲ ਸਾਡੇ ਕੋਲ ਹੈਗਾ।
ਸਾਡੇ ਕੋਲ ਅਲਟਰਨੇਟ ਹੱਲ ਰੇਲਾਂ ਦਾ ਵੀ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਰੇਲਵੇ ਦੀ ਬਹੁਤੀ ਲੋੜ ਹੈ ਨਹੀਂ, ਕਿਉਂਕਿ ਇੱਕ ਪੰਜਾਬ ਸਾਡਾ ਦੇਸ਼ ਛੋਟਾ ਜਿਹਾ ਇੱਕ ਸਟੇਟ ਹੈਗਾ, ਜਿਹੜਾ ਕਿ ਸਾਰਾ ਬੱਸਾਂ ਰਾਹੀਂ ਜਾਂ ਆਪਣੇ ਵਹੀਕਲ ਰਾਹੀਂ, ਜਿਹੜੇ ਪਰਸਨਲ ਲੋਕਾਂ ਨੇ ਰੱਖੇ ਹੋਏ, ਉਹਨਾਂ ਰਾਹੀਂ ਕਵਰ ਹੋ ਜਾਂਦਾ ਹੈਗਾ। ਜਿਵੇਂ ਕਿ ਅੱਗੇ ਚੰਡੀਗੜ੍ਹ ਜਾਣਾ ਹੋਵੇ, ਬੱਸਾਂ 'ਤੇ ਜਾਂਦੇ ਸੀਗੇ, ਸ਼ਾਮ ਤੱਕ ਮੁੜ ਆਉਂਦੇ ਸੀ। ਹੁਣ ਤਾਂ ਫਿਰ ਵੀ ਜਾਣੀ ਕਿ ਸੜਕਾਂ ਚਲੋ ਵਧੀਆ ਹੋ ਗਈਆਂ, ਸਾਰਾ ਕੁਛ ਵਧੀਆ ਹੋ ਗਿਆ, ਸਾਧਨ ਆ ਗਏ ਹੈਗੇ ਆ। ਕਿਉਂਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ ਪੰਜਾਬ ਦੇ ਵਿੱਚ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਨੇ ਇੱਕ ਤਰ੍ਹਾਂ ਦਾ ਪੰਜਾਬ ਨੂੰ ਟਾਰਗੇਟ ਹੀ ਮੰਨਿਆ ਹੋਇਆ ਹੈਗਾ। ਅਸੀਂ ਪੰਜਾਬ ਨੂੰ ਹਰ ਪੱਖੋਂ ਕਿਸ ਤਰ੍ਹਾਂ ਕਮਜ਼ੋਰ ਕਰਨਾ ਹੈ, ਕਿਉਂਕਿ ਪੰਜਾਬ ਦੇ ਲੋਕ ਹੁਣ ਸਿਆਣੇ ਹੋ ਗਏ ਹਨ, ਸੂਝਵਾਨ ਹੋ ਗਏ ਹਨ। ਦੂਜੀ ਗੱਲ ਇਹ ਵੀ ਹੈ, ਜਿਹੜੀਆਂ ਲੋਕਲ ਪਾਰਟੀਆਂ ਹਨ ਪੰਜਾਬ ਦੇ ਵਿੱਚ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਾਂ ਇੱਕ ਜਿਹੜੀ ਨਵੀਂ ਪਾਰਟੀ ਬਣੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਦਲ ਖਾਲਸਾ, ਇਹਨਾਂ ਦੀ ਅਸੀਂ ਅਜੇ ਗੱਲ ਨਹੀਂ ਕਰਦੇ। ਗੱਲ ਅਸੀਂ ਸਿਰਫ ਜਿਹੜੀਆਂ ਨੈਸ਼ਨਲ ਪਾਰਟੀਆਂ ਉਹਨਾਂ ਦੀ ਗੱਲ ਕਰਾਂਗੇ, ਜਿਹੜੀ ਕਿ ਪੰਜਾਬ ਨੂੰ ਹੀ ਹਮੇਸ਼ਾ ਟਾਰਗੇਟ ਕਰਦੀਆਂ ਰਹਿੰਦੀਆਂ ਹਨ। Tringle Party Of Punjab ਇਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਤੋਂ ਚੰਗੀ ਤਰ੍ਹਾਂ ਜਾਣੂ ਹੋ ਚੁੱਕੀ ਹੈ। ਕਿਵੇਂ ਇਹਨਾਂ ਤੋਂ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਆਜ਼ਾਦ ਕਰਵਾਇਆ ਜਾ ਸਕਦਾ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, Tringle Party Of Punjab ਹਮੇਸ਼ਾ ਹੀ ਕਹਿੰਦੀ ਹੈ, ਪੰਜਾਬ ਦੇ ਲੋਕਾਂ ਨੂੰ ਮਜ਼ਬੂਤ ਕੀਤਾ ਜਾਵੇ, ਆਰਥਿਕ ਪੱਖੋਂ, ਸਮਾਜਿਕ ਪੱਖੋਂ, ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਜਾਣੀ ਕਿ ਪੈਸੇ ਵਜੋਂ ਵੀ ਮਜ਼ਬੂਤ ਹੋਣੇ ਚਾਹੀਦੇ ਹਨ। ਜਿਹਦੇ ਵਿੱਚ ਦੂਜੀ ਗੱਲ ਆਉਂਦੀ ਆ ਮੈਨੇਜਮੈਂਟ ਦੀ। ਕਿਸਾਨਾਂ ਦੀ ਗੱਲ ਕਰਦੇ ਹੈਗੇ ਅਸੀਂ, ਕਿਸਾਨਾਂ ਨੂੰ ਵੀ ਮੈਨੇਜਮੈਂਟ ਦੇ ਵਿੱਚ ਲੈ ਕੇ ਆਉਣਾ, ਇਹੀ ਟ੍ਰਾਇੰਗਲ ਪਾਰਟੀ ਦਾ ਇੱਕ ਬਹੁਤ ਵੱਡਾ ਏਜੰਡਾ ਹੈ, ਜਿਹੜੇ ਕਿ ਅੱਜ ਕਿਸਾਨ ਨਹੀਂ ਸਮਝ ਰਹੇ, ਕਿਉਂਕਿ ਉਹਨਾਂ 'ਤੇ ਪੰਜਾਬ ਦੀਆਂ ਜਾਂ ਦੇਸ਼ ਦੀਆਂ ਕਿਸਾਨ ਯੂਨੀਅਨਾਂ ਦਾ ਦਬਦਬਾ ਹੈ। ਕਿਉਂਕਿ ਜਿਨ੍ਹਾਂ ਕੋਲ ਇੱਕ ਦੋ ਕਿੱਲੇ ਹਨ, ਜਾਂ ਇਸ ਤੋਂ ਵੱਧ ਜ਼ਮੀਨ ਹੈ, ਉਹ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਨ। ਉਹਨਾਂ ਨੂੰ ਇੱਕ ਆਸ ਉਮੀਦ ਬੱਝੀ ਹੁੰਦੀ ਹੈਗੀ ਆ, ਚਲੋ ਜਿਹੜੀਆਂ ਯੂਨੀਅਨਾਂ ਹਨ ਉਹ ਸੈਂਟਰ ਦੇ ਨਾਲ ਗੱਲਬਾਤ ਕਰਦੀਆਂ ਹਨ, ਸ਼ਾਇਦ ਸਾਨੂੰ ਕੁਛ ਮਿਲ ਜਾਵੇ। ਪਰ Tringle Party Of Punjab ਇਹੀ ਕਹਿੰਦੀ ਹੈ ਬਈ ਸੈਂਟਰ ਸਰਕਾਰਾਂ ਦਾ ਖਹਿੜਾ ਛੱਡੋ। ਅਸੀਂ ਤਾਂ ਇਹ ਵੀ ਕਹਿੰਦੇ ਆ ਪੰਜਾਬ ਸਰਕਾਰ ਦਾ ਵੀ ਖਹਿੜਾ ਛੱਡੋ। ਤੁਸੀਂ ਆਪਣੇ ਲੈਵਲ 'ਤੇ ਮੈਨੇਜਮੈਂਟ ਨੂੰ ਲਿਆ ਕੇ ਕਿਸਾਨੀ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਫਾਰਮ ਹਾਊਸ ਬਣਾ ਕੇ ਆਪਣੇ ਪ੍ਰੋਡਕਟ ਤਿਆਰ ਕਰਕੇ ਆਪ ਵੀ ਤੁਸੀਂ ਕਾਮਯਾਬ ਹੋ ਸਕਦੇ ਹੋ ਅਤੇ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਸਸਤੀਆਂ ਵਸਤੂਆਂ ਦੇ ਕੇ ਕਾਮਯਾਬ ਹੋ ਸਕਦੇ ਹੋ। ਅਗਰ ਪੰਜਾਬ ਦਾ ਕਿਸਾਨ ਮੈਨੇਜਮੈਂਟ ਦੇ ਵਿੱਚ ਆਉਂਦਾ ਹੈ, 13,000 ਪਿੰਡ ਹਨ, 13,000 ਪਿੰਡਾਂ ਦੇ ਵਿੱਚ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕੀਤੀ ਜਾਂਦੀ ਹੈ। ਜਿੰਨੀ ਵੀ ਪੰਜਾਬ ਦੀ ਫਸਲ ਹੈ, ਚਾਹੇ ਕਣਕ ਹੈ, ਬਾਜਰਾ ਹੈ, ਮੱਕੀ ਹੈ, ਜਵਾਰ ਹੈ, ਝੋਨਾ ਹੈ, ਸਬਜ਼ੀਆਂ, ਦਾਲਾਂ ਜੋ ਵੀ ਹਨ, ਅਗਰ ਪੰਜਾਬ ਦੇ ਕਿਸਾਨ ਸਾਰੀਆਂ ਜਿਣਸਾਂ ਨੂੰ ਖੇਤਾਂ ਦੇ ਵਿੱਚ ਇਕੱਠਾ ਕਰ ਲੈਂਦੇ ਹਨ ਤਾਂ ਇੱਕ ਬਹੁਤ ਵੱਡਾ ਇੱਕ ਰੈਵੂਲੇਸ਼ਨ ਖੜ੍ਹਾ ਹੋ ਸਕਦਾ ਹੈ, ਕਿਉਂਕਿ ਇਸ ਦਾ ਸੈਂਟਰ ਦੇ ਉੱਤੇ, ਪੰਜਾਬ ਗੌਰਮੈਂਟ ਦੇ ਉੱਤੇ ਜੋ ਅਸਰ ਪੈਣਾ ਹੈ ਉਹ ਬਹੁਤ ਹੀ ਅਹਿਮ ਹੈ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਕਿਸਾਨਾਂ ਨੇ ਆਪਣੀਆਂ ਫਸਲਾਂ, ਜਿਣਸਾਂ ਜੋ ਵੀ ਉਹ ਬੀਜਦੇ ਹਨ, ਖੇਤਾਂ ਦੇ ਵਿੱਚ ਇਕੱਠੀਆਂ ਕਰ ਲਈਆਂ, ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਮੰਡੀਆਂ ਦੀ ਕਿਸਾਨਾਂ ਨੂੰ ਕੋਈ ਲੋੜ ਹੀ ਹੈ ਨਹੀਂ, ਮੰਡੀਆਂ ਦੀ ਲੋੜ ਨਹੀਂ। ਦੂਜਾ, ਢੋ ਢੁਆਈ ਦਾ ਕੰਮ ਵੀ ਬਚ ਜਾਣਾ ਹੈ, ਕਿਉਂਕਿ ਡੀਜ਼ਲ ਪੈਟਰੋਲ ਬਹੁਤ ਜ਼ਿਆਦਾ ਮਹਿੰਗਾ ਹੈ। ਕਿਸਾਨਾਂ ਨੂੰ ਹਰ ਇੱਕ ਜਿਣਸ ਨੂੰ ਟਰਾਲੀਆਂ ਰਾਹੀਂ ਮੰਡੀ ਦੇ ਵਿੱਚ ਲਿਜਾਣਾ ਪੈਂਦਾ, ਆਉਣ ਜਾਣ ਦੇ ਵਿੱਚ ਡੀਜ਼ਲ ਪੈਟਰੋਲ ਬਲਦਾ ਹੈ, ਲੇਬਰ ਲੱਗਦੀ ਹੈ, ਟਾਈਮ ਵੇਸਟ ਹੁੰਦਾ ਹੈ, ਉਹ ਇੱਕ ਤਾਂ ਉਹ ਬਚ ਜਾਣਾ ਹੈਗਾ। ਦੂਜੀ, ਮੰਡੀਆਂ ਨੂੰ ਅਸੀਂ ਜਿੰਨੀਆਂ ਵੀ ਸਾਡੇ ਪੰਜਾਬ ਦੀਆਂ ਮੰਡੀਆਂ, ਅਸੀਂ ਉਹਨਾਂ ਨੂੰ ਗਰੋਸਰੀ ਸਟੋਰਾਂ ਦੇ ਵਿੱਚ ਜਾਂ ਵੇਅਰ ਹਾਊਸ ਦੇ ਰੂਪ ਦੇ ਵਿੱਚ ਵੀ ਵਰਤ ਸਕਦੇ ਹਾਂ, ਕਿਉਂਕਿ ਸਰਕਾਰੀ ਮੰਡੀਆਂ ਹਨ। ਅਗਲੀ ਗੱਲ ਅਸੀਂ ਇਹ ਵੀ ਕਰਦੇ ਹੈਗੇ ਹਾਂ ਬਈ ਜਿੰਨੀਆਂ ਵੀ ਪੰਜਾਬ ਦੇ ਵਿੱਚ ਢੋ ਢੁਆਈ ਦਾ ਕੰਮ ਟ੍ਰੇਨਾਂ ਕਰਦੀਆਂ ਹਨ, ਉਹ ਵੀ ਖਾਲੀ ਹੋ ਜਾਣਗੀਆਂ, ਕਿਉਂਕਿ ਉਸ ਤੋਂ ਸਿਰਫ ਸੈਂਟਰ ਗੌਰਮੈਂਟ ਨੂੰ ਹੀ ਇਨਕਮ ਹੁੰਦੀ ਹੈਗੀ ਆ। ਉਹਦੇ ਨਾਲ ਸੈਂਟਰ ਗੌਰਮੈਂਟ ਨੂੰ ਵੀ ਫਰਕ ਪਊਗਾ। ਸਾਨੂੰ ਲੋੜ ਨਹੀਂ ਢੋ ਢੁਆਈ ਦੇ ਵਿੱਚ ਟ੍ਰੇਨਾਂ ਵਰਤਣ ਦੀ।
ਅਗਲੀ ਗੱਲ ਅਸੀਂ ਕਰਦੇ ਹਾਂ, ਜਿੰਨੇ ਹੀ ਪੰਜਾਬ ਦੇ ਵਿੱਚ FCI ਦੇ ਸਟੋਰ ਬਣੇ, ਉਹ ਵੀ ਖਾਲੀ ਹੋ ਜਾਣਗੇ। ਉਹਨਾਂ ਦੀ ਵੀ ਬਹੁਤੀ ਲੋੜ ਨਹੀਂ, ਕਿਉਂਕਿ ਉਹਦੇ ਵਿੱਚ ਸੈਂਟਰ ਸਰਕਾਰ ਦਾ ਇੱਕ ਅਦਾਰਾ, ਉਹੀ ਆਪਣੀ ਇਨਕਮ ਜਨਰੇਟ ਕਰ ਰਹੀ ਹੈਗੀ ਹੈ। ਉਹ ਵੀ ਆਪਣੇ ਅਕੋਰਡਿੰਗ ਹੀ ਜੋ ਇੰਪਲਾਈ ਆ ਉਹਨਾਂ ਨੂੰ ਵੀ ਭਰਤੀ ਕਰ ਦਿੰਦੀ ਹੈਗੀ ਆ, ਉਹਨਾਂ ਨੂੰ ਤਨਖਾਹਾਂ ਦਿੰਦੀ ਹੈਗੀ ਆ। ਜਿੰਨੇ ਵੀ ਪੰਜਾਬ ਦੇ ਵਿੱਚ ਸਬਜ਼ੀ ਭਾਜੀ ਦਾ ਕੰਮ ਕਰਦੇ ਹਨ, ਰੇਹੜੀਆਂ ਲਾਉਂਦੇ ਹਨ, ਫਰੂਟਾਂ ਦਾ ਜਾਂ ਕੋਈ ਵੀ ਕੰਮ ਕਰਦਾ ਹੈਗਾ, ਉਹ ਵੀ ਉਹਨਾਂ ਦਾ ਸਾਰਾ ਬੰਦ ਹੋ ਜਾਊਗਾ। ਜਿਵੇਂ ਕਿ ਪ੍ਰਵਾਸੀ ਆ ਕੇ ਫਰੂਟਾਂ ਦੀ ਰੇਹੜੀ ਲਾਉਂਦੇ ਆ, ਸਬਜ਼ੀਆਂ ਦੀ ਲਾਉਂਦੇ ਹੈਗੇ ਆ, ਉਹ ਵੀ ਉਹਨਾਂ ਦਾ ਸਾਰਾ ਕੁਛ ਬੰਦ ਹੋ ਜਾਊਗਾ, ਕਿਉਂਕਿ ਸਾਰਾ ਕੁਛ ਕਿਸਾਨਾਂ ਦੇ ਕੰਟਰੋਲ ਹੇਠ ਹੀ ਆ ਜਾਣਾ ਹੈ। ਫਿਰ ਉਹਨਾਂ ਨੂੰ ਖੇਤਾਂ ਦੇ ਵਿੱਚ ਹੀ ਕੰਮ ਕਰਨਾ ਪੈਣਾ ਹੈ। ਅਗਲੀ ਗੱਲ ਕਰੀਏ ਅਸੀਂ, ਜਿੰਨੇ ਵੀ ਪੰਜਾਬ ਦੇ ਵਿੱਚ ਫਲੋਰ ਮਿੱਲਾਂ ਹਨ ਜਾਂ ਸੈਲਰ ਹਨ, ਉਹਨਾਂ ਦੀ ਸਪਲਾਈ ਬੰਦ ਹੋ ਜੂਗੀ। ਫਲੋਰ ਮਿੱਲਾਂ ਦੀ, ਚਾਹੇ ਸੈਲਰ ਹੈ ਝੋਨੇ ਦੇ, ਜਿਹੜੇ ਝੋਨਾ ਤੋਂ ਚੌਲ ਬਣਾਉਂਦੇ ਹਨ, ਇਹ ਵੀ ਇੱਕ ਤਰ੍ਹਾਂ ਨਾਲ ਪੰਜਾਬ ਦੇ ਕਿਸਾਨਾਂ ਦਾ, ਇਹਨਾਂ 'ਤੇ ਵੀ ਪੂਰਾ ਕੰਟਰੋਲ ਹੋ ਜਾਊਗਾ। ਅਗਲੀ ਗੱਲ ਕਰਦੇ ਹਾਂ, ਜਿੰਨੇ ਵੀ ਪੰਜਾਬ ਦੇ ਵਿੱਚ ਰੈਸਟੋਰੈਂਟ, ਢਾਬੇ ਹਨ, ਉਹ ਵੀ ਸਿੱਧੇ ਕਿਸਾਨਾਂ ਦੇ ਨਾਲ ਜੁੜਨਗੇ। ਜਿੰਨੇ ਵੀ ਦੁਕਾਨਦਾਰ ਆ, ਦੁਕਾਨਦਾਰੀ ਕਰਦੇ ਹਨ, ਉਹ ਵੀ ਸਿੱਧੇ ਕਿਸਾਨਾਂ ਦੇ ਨਾਲ ਹੀ ਜੁੜਨਗੇ, ਕਿਉਂਕਿ ਕਿਸਾਨਾਂ ਤੋਂ ਉਹ ਸਿੱਧੀ ਚਾਹੇ ਸਬਜ਼ੀਆਂ, ਚਾਹੇ ਕੋਈ ਜਿਣਸ ਹੈ, ਜਿਵੇਂ ਕਿ ਕਣਕ ਹੈ, ਚੌਲ ਹੈ, ਜੋ ਵੀ ਦਾਲਾਂ ਹਨ, ਸਿੱਧੀ ਪਰਚੇਜ ਕਰ ਸਕਣਗੇ। ਕਿਸਾਨਾਂ ਦਾ ਵੀ ਫਾਇਦਾ ਹੋਣਾ ਅਤੇ ਜਿਹੜੇ ਦੁਕਾਨਦਾਰ ਆ ਉਹਨਾਂ ਦਾ ਵੀ ਫਾਇਦਾ ਹੋਣਾ ਹੈਗਾ ਇਹਦੇ ਵਿੱਚ। ਅਗਲੀ ਗੱਲ ਅਸੀਂ ਇਹ ਵੀ ਕਰਦੇ ਹਾਂ, ਪੰਜਾਬ ਦੇ ਵਿੱਚ ਜਿਹੜੀ ਆਵਾਜਾਈ ਹੈਗੀ ਉਹ ਵੀ, ਉਹਦੇ 'ਤੇ ਵੀ ਕੰਟਰੋਲ ਹੋਊਗਾ, ਉਹ ਵੀ ਘਟੂਗੀ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਸੜਕਾਂ ਦੇ ਉੱਤੇ ਅਕਸਰ 24 ਘੰਟੇ ਹੀ ਮਿਲ ਜਾਂਦੇ ਹਨ। ਫਿਰ ਕਿਸਾਨਾਂ ਨੂੰ ਟਰੈਕਟਰਾਂ ਰਾਹੀਂ ਢੋਅ ਢੁਆਈ ਦਾ ਕੰਮ ਵੀ ਖਤਮ ਹੋ ਜਾਊਗਾ, ਸੜਕਾਂ 'ਤੇ ਵੀ ਟਰੈਫਿਕ ਕੰਟਰੋਲ ਹੋਊਗਾ, ਟਰੈਫਿਕ ਘੱਟ ਜਾਣਾ ਹੈਗਾ ਇਹਦੇ ਨਾਲ। ਪੂਰੇ ਪੰਜਾਬ ਦੇ ਵਿੱਚ ਕਿਸਾਨ ਮੈਨੇਜਮੈਂਟ ਦੇ ਨਾਲ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਨਗੇ, ਆਪਣੇ ਪ੍ਰੋਡਕਟ ਤਿਆਰ ਕਰਕੇ, ਆਪਣਾ ਮਾਰਜਨ ਰੱਖ ਕੇ, ਆਪਣੇ ਖਰਚੇ ਪਾ ਕੇ ਵਧੀਆ ਤਰੀਕੇ ਦੇ ਨਾਲ ਗਰੋਸਰੀ ਸਟੋਰਾਂ 'ਤੇ ਸਪਲਾਈ ਕਰਨਗੇ। ਜਿਹਦੇ ਵਿੱਚ ਅਸੀਂ ਦੁਕਾਨਦਾਰਾਂ ਦੀ ਗੱਲ ਕਰ, ਜਿਵੇਂ ਅਸੀਂ ਅਕਸਰ ਇਹ ਕਹਿੰਦੇ ਰਹਿੰਦੇ ਹਾਂ ਵੀ ਛੋਟੇ ਦੁਕਾਨਦਾਰ ਜਿਨ੍ਹਾਂ ਨੂੰ Tringle Party Of Punjab, ਜਿਹੜੀ ਕਿ ਕੋਆਪਰੇਟ ਘਰਾਣਿਆਂ ਦੇ ਵਿੱਚ ਤਬਦੀਲ ਕਰੂਗੀ, ਕਿਉਂਕਿ ਪੰਜਾਬ ਦੇ ਵਿੱਚ ਐਡੇ ਵੱਡੇ ਸ਼ਹਿਰ ਹਨ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਤਾਂ ਅਕਸਰ ਦੁਕਾਨਾਂ ਹੈਗੀਆਂ ਹੀ ਹੈਗੀਆਂ, ਸ਼ਹਿਰ ਵਸੇ ਹੋਏ ਹੈਗੇ ਆ, ਪਿੰਡਾਂ ਦੇ ਵਿੱਚ ਵੀ ਹੈਗੇ ਹਨ। ਇੰਨੇ ਸਾਰੇ ਸ਼ਹਿਰਾਂ ਦੀ ਦੁਕਾਨਾਂ ਦੀ ਅੱਜ ਲੋੜ ਨਹੀਂ ਹੈ, ਕਿਉਂਕਿ ਅੱਜ ਜ਼ਮਾਨਾ ਬਦਲ ਚੁੱਕਾ ਹੈ, ਐਡਵਾਂਸ ਹੋ ਚੁੱਕਾ ਹੈ। ਜਿਵੇਂ ਕਿ ਜਿੰਨੇ ਪੰਜਾਬ ਦੇ ਕਰਿਆਨਾ ਸਟੋਰ ਹਨ, ਉਹਨਾਂ ਨੂੰ ਵੀ ਇੱਕ ਮੈਨੇਜਮੈਂਟ ਵਿੱਚ ਲਿਆ ਕੇ, ਜਿਵੇਂ ਅਸੀਂ ਕਿਹਾ ਵੀ 2500 ਗਰੋਸਰੀ ਸਟੋਰ ਖੋਲ੍ਹੇ ਜਾਣਗੇ, ਉਹਨਾਂ ਨੂੰ ਵੀ ਉਹਨਾਂ ਦਾ ਭਾਗੀਦਾਰ ਬਣਾਇਆ ਜਾਊਗਾ। ਇਸੇ ਤਰ੍ਹਾਂ ਹੀ ਜਿਵੇਂ ਕੱਪੜੇ ਦੇ ਸਟੋਰ ਹੈ ਜਾਂ ਰੈਡੀਮੇਡ ਗਾਰਮੈਂਟ ਦੇ ਆ ਜਾਂ ਹੋਰ ਬਹੁਤ ਸਾਰੇ ਹਨ, ਸਾਰਿਆਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਵਧੀਆ ਤਰੀਕੇ ਦੇ ਨਾਲ ਹਰ ਇੱਕ ਨੂੰ ਪ੍ਰਫੁੱਲਤ ਹੋਣ ਦਾ ਮੌਕਾ ਦਿੱਤਾ ਜਾਊਗਾ। ਅਗਲੀ ਗੱਲ ਅਸੀਂ ਇਹ ਕਰਦੇ ਹਾਂ, ਪੰਜਾਬ ਦੇ ਵਿੱਚ ਜਿੰਨੀ ਵੀ ਇੰਡਸਟਰੀ ਹੈ, ਇੰਡਸਟਰੀ ਚਾਹੇ ਲੁਧਿਆਣੇ ਸ਼ਹਿਰ 'ਚ ਹੈ, ਚਾਹੇ ਹੋਰ ਸ਼ਹਿਰਾਂ ਦੇ ਵਿੱਚ ਹੈ, ਸਾਰੀ ਦੀ ਸਾਰੀ ਹੌਲੀ ਹੌਲੀ ਘਟਾਈ ਜਾਊਗੀ, ਲੋੜ ਅਨੁਸਾਰ ਹੀ ਰੱਖੀ ਜਾਊਗੀ। ਸਭ ਤੋਂ ਵੱਧ ਜ਼ੋਰ ਖੇਤੀਬਾੜੀ ਨਾਲ ਸੰਬੰਧਿਤ ਇੰਡਸਟਰੀ ਨੂੰ ਹੀ ਪਹਿਲ ਦਿੱਤੀ ਜਾਊਗੀ, ਜਿਹਦੇ ਨਾਲ ਪ੍ਰਦੂਸ਼ਣ ਵੀ ਕੰਟਰੋਲ ਹੋਊਗਾ। ਪੰਜਾਬ ਦੇ ਵਿੱਚ ਸਾਰੀ ਜਿੰਨੀ ਬੇਰੁਜ਼ਗਾਰੀ ਆ, ਸਾਰੀ ਖਤਮ ਕੀਤੀ ਜਾਊਗੀ, ਕਿਉਂਕਿ ਕਿਸਾਨ ਫਾਰਮ ਹਾਊਸ ਬਣਾ ਕੇ ਖੇਤੀ ਕਰਨਗੇ, ਉੱਥੇ ਹਰ ਇੱਕ ਨੂੰ ਵਧੀਆ ਤਰੀਕੇ ਦੇ ਨਾਲ ਜੋਬ ਮਿਲੂਗੀ, ਕਿਉਂਕਿ ਜਦੋਂ ਮੈਨੇਜਮੈਂਟ ਬਣ ਜਾਂਦੀ ਆ, ਉੱਥੇ ਲੇਬਰ ਦੀ ਲੋੜ ਵੀ ਪੈਂਦੀ ਹੈ, ਕੰਪਿਊਟਰ ਆਪਰੇਟਰ ਦੀ ਲੋੜ ਵੀ ਪੈਂਦੀ ਹੈ, ਸੁਪਰਵਾਈਜ਼ਰ ਦੀ ਲੋੜ ਪੈਂਦੀ ਹੈ, ਮੈਨੇਜਰ ਦੀ ਲੋੜ ਪੈਂਦੀ ਹੈ, ਅਕਾਊਂਟੈਂਟ ਦੀ ਲੋੜ ਪੈਂਦੀ ਹੈ, ਟਰੈਕਟਰ ਡਰਾਈਵਰ ਦੀ ਲੋੜ ਪੈਂਦੀ ਹੈ, ਹੋਰ ਵੀ ਸਾਜ਼ੋ ਸਮਾਨ ਜੋ ਵੀ ਹੈ, ਜਿਹਦੇ ਵਿੱਚ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ 18 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਨੂੰ ਜੋਬ ਪ੍ਰੋਵਾਈਡ ਕੀਤੀ ਜਾਵੇਗੀ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਮਜ਼ਦੂਰ ਦੀ ਦਿਹਾੜੀ 1600 ਰੁਪਈਏ ਹੋਊਗੀ, ਸਕਿੱਲ ਦੇ ਅਕੋਰਡਿੰਗ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਊਗੀ। ਇਹ ਤਾਂ ਹੀ ਹੋਣਾ ਹੈਗਾ ਜੇ 2027 ਦੇ ਵਿੱਚ Tringle Party Of Punjab ਸੱਤਾ ਦੇ ਵਿੱਚ ਆਉਂਦੀ ਹੈ, ਤਾਂ ਜੋ ਪੰਜਾਬ ਦੀ ਕਾਇਆ ਕਲਪ ਕੀਤੀ ਜਾ ਸਕੇ। ਪੰਜਾਬ ਨੂੰ ਇੱਕ ਵਧੀਆ, ਜਿਵੇਂ ਕਿ ਅਸੀਂ ਪਹਿਲਾਂ ਕਹਿੰਦੇ ਹਾਂ ਵੀ ਦੇਸ਼ ਪੰਜਾਬ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਪਾਪੂਲਰ ਹੈ, ਜਿਹੜਾ ਕਿ ਪੂਰੀ ਦੁਨੀਆ ਦੇ ਲਈ ਇੱਕ ਰੋਲ ਮਾਡਲ ਬਣ ਸਕੇ, ਇਸ ਤੋਂ ਸੇਧ ਲਈ ਜਾ ਸਕੇ।
ਕਿਉਂਕਿ ਪੰਜਾਬ ਦੇ ਲੋਕਾਂ ਨੇ ਦੁੱਖ ਸੰਤਾਪ ਹੁਣ ਤੱਕ ਬਹੁਤ ਹੰਢਾਇਆ ਹੈ। ਪਹਿਲਾਂ ਮੁਗਲਾਂ ਨੇ ਜ਼ੁਲਮ ਕੀਤੇ, ਫਿਰ ਅੰਗਰੇਜ਼ਾਂ ਨੇ ਕੀਤੇ, ਹੁਣ ਸਾਡੇ ਆਪਣੇ ਹੀ ਪੰਜਾਬ ਦੇ ਲੋਕਾਂ 'ਤੇ ਜ਼ੁਲਮ ਕਰ ਰਹੇ ਹਨ, ਪੰਜਾਬ ਨੂੰ ਲੁੱਟ ਰਹੇ ਹਨ। ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਜਿਸ ਨੂੰ ਕੰਟਰੋਲ ਕਰਨ ਦੇ ਵਿੱਚ ਸੂਬਾ ਸਰਕਾਰ, ਸੈਂਟਰ ਸਰਕਾਰਾਂ ਸਭ ਫੇਲ ਹੋ ਚੁੱਕੀਆਂ ਹਨ। ਉੱਥੇ ਪੰਜਾਬ ਦੇ ਲੋਕਾਂ ਨੂੰ ਮਿਲ ਕੇ Tringle Party Of Punjab ਦਾ ਸਾਥ ਦੇਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਜਿਹੜੀਆਂ ਲੋਕਲ ਪਾਰਟੀਆਂ ਹਨ, ਉਹਨਾਂ ਦੀ ਅਸੀਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਉਹਨਾਂ ਨੇ ਕੀ ਕਰਨਾ ਹੈ, ਲੋਕਾਂ ਪ੍ਰਤੀ ਉਹਨਾਂ ਦਾ ਨਜ਼ਰੀਆ ਕੀ ਹੈ, ਅਸੀਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਅਗਲੀ ਗੱਲ ਇਹ ਵੀ ਹੈ, Tringle Party Of Punjab ਇਹ ਵੀ ਕਹਿੰਦੀ ਹੈ, ਜਿਹੜੀਆਂ ਸਾਡੀਆਂ ਮੁੱਢਲੀਆਂ ਚਾਰ ਪੰਜ ਲੋੜਾਂ ਹਨ, ਉਹਨਾਂ ਨੂੰ ਟ੍ਰਾਇੰਗਲ ਪਾਰਟੀ ਪੰਜਾਬ ਹੀ ਪੂਰਾ ਕਰ ਸਕਦੀ ਆ। ਜਿਵੇਂ ਕਿ ਅਸੀਂ ਇਹ ਕਹਿੰਦੇ ਆ, ਪੰਜਾਬ ਦੇ ਹਰ ਇੱਕ ਨਾਗਰਿਕ ਦੇ ਕੋਲੇ ਆਪਣਾ ਆਪਣਾ ਘਰ ਹੋਣਾ ਚਾਹੀਦਾ, ਉਹ ਵੀ ਆਧੁਨਿਕ ਸਹੂਲਤਾਂ ਦੇ ਨਾਲ। Tringle Party Of Punjab ਆਪਣੀ ਜ਼ਿੰਮੇਵਾਰੀ 'ਤੇ ਬਣਾ ਕੇ ਦੇਊਗੀ, ਕਿਸੇ ਤੋਂ ਡਾਊਨ ਪੇਮੈਂਟ ਵੀ ਨਹੀਂ ਲਈ ਜਾਊਗੀ। ਅਗਲੀ ਗੱਲ, ਪੰਜਾਬ ਦੇ ਵਿੱਚ 18 ਸਾਲ ਦੀ ਉਮਰ ਤੱਕ ਹਰ ਇੱਕ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਊਗੀ। ਅਗਲੀ ਗੱਲ, ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਸਿਹਤ ਸਹੂਲਤਾਂ ਲਾਈਫ ਟਾਈਮ ਫ੍ਰੀ ਦਿੱਤੀਆਂ ਜਾਣਗੀਆਂ। 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਈਆ ਪੈਨਸ਼ਨ ਦਿੱਤੀ ਜਾਊਗੀ। ਜਿਹਦੇ ਵਿੱਚ Tringle Party Punjab ਦੇ ਹੋਰ ਵੀ ਬਹੁਤ ਸਾਰੇ ਏਜੰਡੇ ਹਨ, ਜਿਵੇਂ ਕਿ ਅੱਜ ਜੇਲ੍ਹਾਂ ਦੇ ਵਿੱਚ ਬਹੁਤ ਸਾਰੇ ਕੈਦੀ ਹਨ, ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਨਿੱਕੇ ਮੋਟੇ ਝਗੜਿਆਂ ਕਾਰਨ ਅੰਦਰ ਹਨ ਜਾਂ ਕਈ ਵਾਰ ਨਜਾਇਜ਼ ਕੇਸ ਪਾਏ ਹੋਏ ਹਨ, ਉਹ ਵੀ ਅੱਜ ਸਜ਼ਾ ਕੱਟ ਰਹੇ ਹਨ। ਇਹਨਾਂ ਨੂੰ ਵੀ ਵਕੀਲਾਂ ਦੀ, ਜੱਜਾਂ ਦੀ ਇੱਕ ਮੀਟਿੰਗ ਸਾਂਝੀ ਕਰਕੇ ਇਸ ਦਾ ਵੀ ਹੱਲ ਕੀਤਾ ਜਾਊਗਾ, ਕਿਉਂਕਿ ਕ੍ਰਾਈਮ ਨੂੰ ਘਟਾਇਆ ਜਾਊਗਾ, ਕਿਉਂਕਿ ਕ੍ਰਾਈਮ ਤਾਂ ਆਟੋਮੈਟਿਕਲੀ ਆਪੇ ਹੀ ਘਟ ਜਾਣਾ, ਕਿਉਂਕਿ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਜੌਬ ਮਿਲ ਗਈ, ਘਰ ਮਿਲ ਗਿਆ, ਸਹੂਲਤਾਂ ਮਿਲ ਗਈਆਂ ਤੇ ਕ੍ਰਾਈਮ ਨਾਂ ਦੀ ਚੀਜ਼ ਤਾਂ ਕੋਈ ਪੰਜਾਬ ਦੇ ਵਿੱਚ ਰਹਿਣੀ ਹੀ ਨਹੀਂ। ਕਿਉਂਕਿ ਕੋਈ ਵੀ ਕ੍ਰਾਈਮ ਕਰਦਾ ਹੈਗਾ, ਜਿਵੇਂ ਕਿ ਹੁਣ ਗੈਂਗਸਟਰ ਜਾਂ ਪਹਿਲਾਂ ਕਹਿ ਰਹੇ ਅੱਤਵਾਦ ਕਹਿ ਰਹੇ ਸੀ, ਇਹ ਸਾਰਾ ਸਰਕਾਰਾਂ ਦਾ ਫੈਲਾਇਆ ਹੋਇਆ ਹੁੰਦਾ ਹੈਗਾ। ਸਰਕਾਰਾਂ ਜੌਬ ਦੇਣ ਦੇ ਵਿੱਚ ਸਮਰੱਥ ਨਹੀਂ ਹੁੰਦੀਆਂ, ਤਾਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਹੀ ਉਲਝਾਇਆ ਜਾਂਦਾ ਹੈ। ਇਹਦੇ ਵਿੱਚ ਵੀ ਕੋਈ ਵੀ ਗੈਂਗਸਟਰ ਹੈ, ਕੋਈ ਅੱਤਵਾਦੀ ਹੈਗਾ, ਮਾਂ ਦੇ ਪੇਟ ਚੋਂ ਨਹੀਂ ਪੈਦਾ ਹੁੰਦਾ। ਇਹ ਸਮਾਜ ਦੇ ਰਾਹੀਂ ਜੋ ਕੁਝ ਉਹਨੂੰ ਸਮਾਜ ਤੋਂ ਮਿਲਦਾ ਹੈ, ਕਿਉਂਕਿ ਸਹੀ ਗਾਈਡੈਂਸ ਨਹੀਂ ਮਿਲਦੀ, ਸਹੀ ਉਹਦੀ ਪਰਵਰਿਸ਼ ਨਹੀਂ ਹੁੰਦੀ ਗੀ, ਢੰਗ ਤਰੀਕੇ ਨਾਲ ਪੜ੍ਹ ਨਹੀਂ ਸਕਦਾ, ਕਿਉਂਕਿ ਐਜੂਕੇਸ਼ਨ ਬੜੀ ਮਹਿੰਗੀ ਹੈਗੀ ਹੈ, ਬੱਚਿਆਂ ਨੂੰ ਪੜ੍ਹਾਉਣਾ ਬੜਾ ਔਖਾ ਹੋਇਆ ਪਿਆ ਮਾਂ ਪਿਓ ਦੇ ਲਈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਪੰਜਾਬ ਦੇ ਹਾਲਾਤਾਂ ਬਾਰੇ, ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।